ਜੀ ਵਾਹਿਗੁਰੂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹਿਣ ਜੀ, ਖੁਸ਼ ਰਹਿਣ ਜੀ। ਜਿਹੜੇ ਵੀਰ ਭੈਣ ਆਪਣੀ ਵੀਡੀਓ ਤੇ ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਵਧੀਆ ਲੱਗਦਾ ਜੀ, ਫਿਰ ਆਪਣਾ ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ। ਅਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਰਾਮ ਤੋਰੀਆਂ। ਰਾਮ ਤੋਰੀਆਂ ਆਪਣੇ ਘਰ ਦੀਆਂ ਨੇ, ਬਿਲਕੁਲ ਫਰੈਸ਼ ਤੋੜ ਕੇ ਆਪਾਂ ਨੇ ਕੱਟ ਲਈਆਂ ਜੀ। ਅਤੇ ਪਹਿਲਾਂ ਆਪਾਂ ਜੀ ਸਾਬਤੀਆਂ ਧੋ ਲੈਂਦੇ ਹੁੰਦੇ ਹਾਂ, ਫਿਰ ਆਪਾਂ ਕੱਟ ਕੇ ਨਹੀਂ ਧੋਂਦੇ ਹੈਗੇ। ਅਤੇ ਇੱਧਰ ਆਪਾਂ ਨੇ ਲਿਆ ਜੀ ਲਸਣ ਪਿਆਜ਼। ਹਾਂਜੀ, ਕੱਲ੍ਹ ਜੀ ਆਪਾਂ ਨੇ ਬਣਾਏ ਸੀ ਰਾਜਮਾਂਹ ਅਤੇ ਅੱਜ ਫਿਰ ਆਪਾਂ ਤੋਰੀਆਂ ਜੀ ਆਪਣੇ ਜੋਗੀਆਂ ਤਿੰਨ ਚਾਰ ਕੁ ਲੱਗਦੀਆਂ ਰਹਿੰਦੀਆਂ ਨੇ ਤਿੰਨ ਚਾਰ ਕੁ ਦਿਨ ਬਾਅਦ। ਫਿਰ ਵਿੱਚ ਵਿੱਚ ਆਪਾਂ ਹੋਰ ਸਬਜ਼ੀ ਬਣਾ ਲੈਂਦੇ ਹਾਂ ਜੀ। ਕਦੇ ਕੱਦੂ ਲੱਗੇ ਆਉਂਦੇ ਨੇ, ਕੱਦੂ ਬਣਾ ਲੈਂਦੇ ਨੇ, ਵਿੱਚ ਫਿਰ ਆਪਾਂ ਹੋਰ ਦਾਲਾਂ ਵਗੈਰਾ ਬਣਾ ਲੈਂਦੇ ਹਾਂ। ਅਤੇ ਆਪਾਂ ਜੀ ਤੇਲ ਆਪਣਾ ਹੋ ਗਿਆ ਗਰਮ, ਆਪਾਂ ਲਸਣ ਪਿਆਜ਼ ਇਕੱਠਾ ਹੀ ਪਾ ਦਾਂਗੇ। ਤੇਲ ਜੀ ਆਪਾਂ ਥੋੜ੍ਹਾ ਹੀ ਪਾਉਂਦੇ ਹਾਂ, ਬਾਹਲੇ ਤੜਕੇ ਵਾਲਾ ਤੇਲ ਨਹੀਂ ਖਾਂਦੇ। ਜੇ ਤੁਸੀਂ ਵੱਧ ਖਾਣਾ ਪਸੰਦ ਕਰਦੇ ਹੋ ਤਾਂ ਵੱਧ ਪਾ ਸਕਦੇ ਹੋ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਪਕਾ ਲਾਂਗੇ ਜੀ। ਆਪਾਂ ਜੀ ਸਿਮ ਗੈਸ ਕਰਕੇ ਇਹਨਾਂ ਨੂੰ ਢੱਕ ਦਾਂਗੇ, ਫਿਰ ਆਪਣੇ ਪਿਆਜ਼ ਨੇ ਜਿਹੜੇ ਜੀ ਉਹ ਜਲਦੀ ਬਣ ਜਾਣਗੇ। ਹਾਂਜੀ, ਲਓ ਜੀ ਪਿਆਜ਼ ਆਪਾਂ ਨੇ ਭੁੰਨ ਲਏ, ਹੁਣ ਆਪਾਂ ਐਡ ਕਰ ਦਾਂਗੇ ਜੀ ਮਿਰਚ, ਹਲਦੀ। ਆਪਾਂ ਥੋੜ੍ਹੇ ਜਿਹੇ ਜੀ ਲਾਲ ਜਿਹੇ ਕਰ ਲਏ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਾਲੀ ਮਿਰਚ, ਧਨੀਆ ਪਾਊਡਰ। ਹੁਣ ਆਪਣਾ ਰਹਿ ਗਿਆ ਜੀ ਨਮਕ, ਹੁਣ ਆਪਾਂ ਐਡ ਕਰ ਦਾਂਗੇ ਨਮਕ। ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ। ਹਾਂਜੀ, ਪਾਣੀ ਐਡ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੋ ਢਾਈ ਮਿੰਟ ਲਈ ਜੀ ਆਪਾਂ ਇਹਨੂੰ ਮੀਡੀਅਮ ਗੈਸ 'ਤੇ ਪਕਾਵਾਂਗੇ, ਤਾਂ ਕਿ ਜਿਹੜਾ ਆਪਾਂ ਨਮਕ ਮਿਰਚ ਮਸਾਲੇ ਪਾਏ ਨੇ ਜੀ ਉਹਨਾਂ ਦਾ ਕੱਚਾਪਣ ਜਿਹਾ ਦੂਰ ਹੋ ਜਾਊਗਾ, ਐਨ ਮਸਾਲੇ ਆਪਣੇ ਪੱਕ ਜਾਣਗੇ। ਹਾਂਜੀ, ਲਓ ਜੀ ਦੋ ਕੁ ਮਿੰਟ ਲਈ ਆਪਾਂ ਇਹਨਾਂ ਨੂੰ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਰਾਮ ਤੋਰੀਆਂ ਨੇ ਜਿਹੜੀਆਂ ਉਹ ਐਡ ਕਰ ਦਾਂਗੇ। ਉਹ ਸਾਰੀਆਂ ਰਾਮ ਤੋਰੀਆਂ ਐਡ ਕਰ ਦਾਂਗੇ। ਲਓ ਜੀ ਆਪਾਂ ਨੇ ਸਾਰੀਆਂ ਰਾਮ ਤੋਰੀਆਂ ਵਿੱਚ ਐਡ ਕਰਤੀਆਂ। ਹੁਣ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਬਸ ਜੀ ਆਪਾਂ ਕੜਛੀ ਕੁ ਪਾਣੀ ਪਹਿਲਾਂ ਪਾਇਆ ਸੀ ਅਤੇ ਕੜਛੀ ਕੁ ਪਾਣੀ ਹੋਰ ਪਾਤਾ, ਹੋਰ ਪਾਣੀ ਨਹੀਂ ਪਾਉਣਾ ਹੈਗਾ ਜੀ।
ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਕਰ ਦਾਂਗੇ ਮਿਕਸ। ਘਰ ਦੀ ਸਬਜ਼ੀ ਤਾਂ ਜੀ ਤੁਹਾਨੂੰ ਪਤਾ ਵਧੀਆ ਬਣਦੀ ਹੈ, ਚਾਹੇ ਥੋੜ੍ਹੀ ਹੀ ਹੋਵੇ ਜੀ। ਪਤਲੀਆਂ ਪਤਲੀਆਂ ਜੀ ਤਿੰਨ ਚਾਰ ਹੋਰ ਲੱਗੀਆਂ ਹੋਈਆਂ ਨੇ, ਛੋਟੀਆਂ ਨੇ ਜੀ ਹਲੇ, ਉਹਨਾਂ ਨੂੰ ਪਰਸੋਂ ਤੱਕ ਤੋੜਾਂਗੇ ਆਪਾਂ। ਤੇ ਇਹਨੂੰ ਕੱਲ੍ਹ ਨੂੰ ਵਿੱਚ ਕੋਈ ਹੋਰ ਸਬਜ਼ੀ ਬਣ ਜੂਗੀ। ਜੇ ਜ਼ਿਆਦਾ ਲੱਗਦੀਆਂ ਹੁੰਦੀਆਂ ਨੇ ਤੇ ਵੀ ਆਪਾਂ ਆਂਢੀਆਂ ਗੁਆਂਢੀਆਂ ਨੂੰ ਵੀ ਦੇ ਦਿੰਦੇ ਹਾਂ। ਆਪਾਂ ਜੀ ਹੁਣ ਇਹਨੂੰ ਢੱਕ ਦਿੰਦੇ ਹਾਂ ਅਤੇ ਵਿੱਚ ਵਿੱਚ ਆਪਾਂ ਇਹਨੂੰ ਨਾਲ ਦੀ ਨਾਲ ਜੀ ਚੈੱਕ ਕਰਦੇ ਰਹਾਂਗੇ ਸਬਜ਼ੀ ਨੂੰ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਇਹਨੂੰ ਚੈੱਕ ਕਰਕੇ ਮਾੜੀ ਜਿਹੀ ਹਿਲਾ ਦਾਂਗੇ। ਹਾਂਜੀ, ਜਿਵੇਂ ਜੀ ਆਪਣੀ ਕੱਦੂ ਦੀ ਲੌਕੀ ਸਬਜ਼ੀ ਹੁੰਦੀ ਹੈ, ਉਹਦੇ ਨਾਲੋਂ ਛੇਤੀ ਨਰਮ। ਜੇ ਆਪਾਂ ਜੀ ਸਬਜ਼ੀ ਦੇ ਵਿੱਚ ਆਲੂ ਨਹੀਂ ਪਾਏ ਹੈਗੇ। ਕਈ ਜਗ੍ਹਾ ਇਹਨੂੰ ਜੀ ਘੀਆ ਤੋਰੀ ਵੀ ਕਹਿੰਦੇ, ਪਰ ਅਸੀਂ ਇੱਧਰ ਇਹਨੂੰ ਜੀ ਕਹਿੰਦੇ ਆ ਰਾਮ ਤੋਰੀ। ਅਤੇ ਪਿਆਜ਼ਾਂ ਦੀ ਸਬਜ਼ੀ ਬਣਾਈ, ਆਲੂ ਆਪਾਂ ਨਹੀਂ ਪਾਏ ਹੈਗੇ ਜੀ। ਅਤੇ ਹੁਣ ਆਪਾਂ ਜੀ ਆਪਣਾ ਹੋ ਗਿਆ ਨਾਲੇ ਚਾਹ ਦਾ ਟਾਈਮ, ਅਤੇ ਆਪਾਂ ਹੁਣ ਜੀ ਆਪਦੇ ਜੋਗੀ ਚਾਹ ਵੀ ਬਣਾਉਂਦੇ ਹਾਂ। ਜੀ ਆਪਾਂ ਨੇ ਇੰਨਾ ਕੁ ਪਾਣੀ ਪਾਉਣਾ। ਲਓ ਜੀ, ਆਪਾਂ ਨੇ ਥੋੜ੍ਹੀ ਜਿਹੀ ਪਾ ਲਈ ਚਾਹ ਪੱਤੀ, ਥੋੜ੍ਹਾ ਜਿਹਾ ਮਿੱਠਾ ਪਾ ਲਿਆ। ਅਤੇ ਇਸ ਟਾਈਮ ਆਪਾਂ ਹੁਣ ਸਵੇਰ ਟਾਈਮ ਤਾਂ ਜੀ ਆਪਾਂ ਇਲਾਇਚੀ ਵੀ ਪਾ ਲੈਂਦੇ ਹਾਂ, ਅਤੇ ਸੌਂਫ ਆ ਜਿਹੜੀ ਉਹ ਆਪਣੀ ਜੀ ਕੁੱਟ ਕੇ ਚਾਹ ਪੱਤੀ ਦੇ ਵਿੱਚ ਰਲਾਈ ਹੋਈ ਹੈ, ਤੁਸੀਂ ਦੇਖ ਰਹੇ ਹੋ ਵਿੱਚ ਦਿਸ ਰਹੀ ਹੈ। ਅਤੇ ਹੁਣ ਦੁਪਹਿਰ ਦੇ ਟਾਈਮ ਮੈਂ ਇਲਾਇਚੀ ਨਹੀਂ ਪਾਉਂਦੀ ਹੈਗੀ ਜੀ, ਮੋਰਨਿੰਗ ਟਾਈਮ ਪਾ ਲੈਂਦੀ ਹਾਂ। ਬਸ ਮੈਂ ਇਕੱਲੀ ਓ ਸੀਗੀ ਜੀ, ਹੁਣ ਆਪਣੇ ਜੋਗੀ ਬਣਾਉਣੀ ਹੈ ਚਾਹ। ਮੈਂ ਨਾ ਬਾਹਲੀ ਜਿਹੀ ਲਾਲ ਚਾਹ ਨਹੀਂ ਪੀਂਦੀ ਹੈਗੀ, ਲਾਲ ਦੀ ਪੱਤੀ ਵਾਲੀ ਅਲਰਜੀ ਕਰਕੇ ਬਸ ਥੋੜ੍ਹੀ ਜਿਹੀ। ਹਾਂਜੀ, ਚਾਹ ਆਪਣੀ ਹੋ ਗਈ ਜੀ ਬੋਇਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਜੀ, ਜਿੰਨਾ ਪਾਣੀ ਪਾਇਆ ਸੀ ਓਨਾ ਹੀ ਦੁੱਧ ਪਾਵਾਂਗੇ ਜੀ। ਦੁੱਧ ਹੈਗਾ ਆਪਣਾ ਗਾਂ ਦਾ। ਬਸ ਜੀ ਮੈਂ ਇਸ ਤਰ੍ਹਾਂ ਚਿੱਟੀ ਜਿਹੀ ਚਾਹ ਪੀਣੀ ਆ, ਬਾਹਲੀ ਲਾਲ ਨਹੀਂ ਪੀਂਦੀ ਹੈਗੀ ਅਲਰਜੀ ਕਰਕੇ, ਫਿਰ ਜ਼ਿਆਦਾ ਪੱਤੀ ਵਾਲੀ ਚਾਹ ਨਾਲ ਜੀ ਅਲਰਜੀ ਵੱਧ ਜਾਂਦੀ ਹੈ। ਬਸ ਇਹ ਚਾਹ ਵੀ ਮੈਂ ਦੋ ਟਾਈਮ ਹੀ ਪੀਂਦੀ ਹਾਂ ਜੀ, ਪਹਿਲਾਂ ਇੱਕ ਟਾਈਮ ਹੀ ਸੀਗੀ, ਹੁਣ ਦੋ ਟਾਈਮ ਪੀ ਲਈਦੀ ਹੈ ਜੀ। ਥੋੜ੍ਹਾ ਜਿਹਾ ਮੌਸਮ ਚੇਂਜ ਹੋ ਗਿਆ ਹੁਣ। ਇੱਧਰ ਆਪਣੀ ਚਾਹ ਨੂੰ ਵੀ ਉਬਾਲੀ ਆ ਗਈ ਅਤੇ ਆਪਾਂ ਨਾਲ ਦੀ ਨਾਲ ਸਬਜ਼ੀ ਵੀ ਚੈੱਕ ਕਰ ਲੈਂਦੇ ਹਾਂ ਜੀ। ਸਬਜ਼ੀ ਬਣ ਜਾਵੇ ਫਿਰ ਬੈਠ ਕੇ ਆਰਾਮਦਾਰੀ ਨਾਲ ਚਾਹ ਪੀਤੀ ਜਾਂਦੀ ਹੈ ਜੀ। ਸਬਜ਼ੀ ਦੇਖੋ ਜੀ ਬਹੁਤ ਵਧੀਆ ਬਣ ਰਹੀ ਹੈ। ਆਪਾਂ ਕੋਈ ਟਮਾਟਰ, ਲਸਣ ਅਤੇ ਪਿਆਜ਼ ਹੀ ਪਾਇਆ ਜੀ, ਅਦਰਕ ਮੇਰੇ ਕੋਲ ਹੈ ਨਹੀਂ ਸੀਗਾ ਜੀ, ਹੁਣ ਅਦਰਕ ਵੀ ਪਾਇਆ ਕਰਾਂਗੇ। ਮੌਸਮ ਥੋੜ੍ਹਾ ਜਿਹਾ ਚੇਂਜ, ਗਰਮੀ 'ਚ ਆਪਾਂ ਘੱਟ ਪਾਉਂਦੇ ਹਾਂ।
ਬਸ ਦੋ ਤਿੰਨ ਕੁ ਮਿੰਟ ਲਈ ਢੱਕ ਕੇ ਆਪਾਂ ਇਹਨੂੰ ਹੋਰ ਪਕਾ ਲਾਂਗੇ ਜੀ। ਬਸ ਇਹ ਆਪਾਂ ਰਸ ਮਿਸੀ ਜਿਹੀ ਰੱਖਣੀ ਆ, ਬਾਹਲੀ ਸੁੱਕੀ ਨਹੀਂ ਕਰਨੀ ਹੈਗੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਆ ਜੀ। ਅਤੇ ਆਪਣੇ ਨਾਲ YouTube 'ਤੇ ਬਹੁਤ ਵਧੀਆ ਫੈਮਲੀਆਂ ਜੁੜੀਆਂ ਨੇ ਜੀ, ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਵਾਹਿਗੁਰੂ ਸਾਰਿਆਂ 'ਤੇ ਮਿਹਰ ਮਿਹਰ ਕਰੇ, ਕਿਰਪਾ ਰੱਖੇ ਜੀ, ਸਾਰਿਆਂ ਦੇ ਕਾਰੋਬਾਰ ਵਧੀਆ ਚੱਲਦੇ ਰਹਿਣ। ਸਾਰੇ ਭੈਣ ਭਰਾ ਤੰਦਰੁਸਤ ਰਹੋ ਜੀ, ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ। ਲਓ ਜੀ, ਆਪਣੀ ਸਬਜ਼ੀ ਨੂੰ ਤਿੰਨ ਕੁ ਮਿੰਟ ਵਾਸਤੇ ਹੋਰ ਪਕਾ ਲਿਆ ਸੀ ਜੀ। ਗੈਸ ਆਪਾਂ ਫੁੱਲ ਨਹੀਂ ਸੀ ਕਰਿਆ, ਮੀਡੀਅਮ ਜਿਹਾ ਗੈਸ ਰੱਖਿਆ ਸੀਗਾ। ਰਾਮ ਤੋਰੀ ਤੇ ਪਿਆਜ਼ਾਂ ਦੀ ਸਬਜ਼ੀ ਜੀ। ਪਤਾ ਜੀ ਆਲੂ ਤਾਂ ਆਪਾਂ ਹੋਰ ਸਬਜ਼ੀਆਂ ਦੇ ਵਿੱਚ ਖਾਂਦੇ ਹੀ ਰਹਿੰਦੇ ਹਾਂ ਜੀ। ਚਲੋ ਸੋਚਿਆ ਵੀ ਅੱਜ ਆਪਾਂ ਬਿਨਾਂ ਆਲੂਆਂ ਤੋਂ ਬਣਾਈਏ ਰਾਮ ਤੋਰੀ ਦੀ ਸਬਜ਼ੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਗੈਸ ਕਰ ਦਾਂਗੇ ਜੀ ਬੰਦ। ਤੇ ਹੁਣ ਆਪਾਂ ਆਰਾਮ ਨਾਲ ਬਹਿ ਕੇ ਪੀਵਾਂਗੇ ਜੀ ਚਾਹ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।